Waheguru ji ਕਾ Khalsa, Waheguru ji ਕੀ ਫਤਿਹ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿੱਥੇ ਜਗਤ ਜਲੰਦੇ ਨੂੰ ਤਾਰਿਆ, ਉਥੇ ਨਾਲ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਅਠਾਰਾਂ ਸਾਲ ਕਰਤਾਰਪੁਰ ਸਾਹਿਬ ਦੀ ਧਰਤੀ ਨੂੰ ਭਾਗ ਲਾਉਂਦੇ ਐ। ਇੱਥੇ ਰਹਿ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ ਦਾ ਉਪਦੇਸ਼ ਆਈਆਂ Sikh ਸੰਗਤਾਂ ਨੂੰ ਬਖਸ਼ਿਸ਼ ਕੀਤਾ। ਜਿਹੜਾ ਵੀ ਸਤਿਗੁਰੂ ਦੀ ਪਾਵਨ ਹਜ਼ੂਰੀ ਅੰਦਰ ਆਉਂਦਾ, ਮਹਾਰਾਜ ਨੂੰ ਸੰਗਤ ਦੇ ਰਾਹੀਂ ਤਾਰ ਦਿੰਦੇ ਤੇ ਨਾਲੇ ਉਹਨਾਂ ਨੂੰ ਪਾਵਨ ਉਪਦੇਸ਼ ਦਿੰਦੇ, ਕਿਰਤ ਦੇ ਨਾਲ ਜੋੜਦੇ, ਧਰਮ ਦੇ ਲਈ ਪ੍ਰੇਰਿਤ ਕਰਦੇ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਬਾਰ ਅੰਦਰ ਰੋਜ਼ ਇੱਕ ਬਾਲਕ, ਇੱਕ ਬੱਚਾ ਸੇਵਾ ਕਰਨ ਵਾਸਤੇ ਆਉਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਰੋਜ਼ ਉਸ ਬੱਚੇ ਵੱਲ ਵੇਖਦੇ ਹੈ ਤੇ ਉਹ ਬੱਚਾ ਜਿਹੜਾ ਚਾਦਰਾਂ ਝਾੜਨ ਦੀ ਸੇਵਾ ਕਰਦਾ ਹੈ, ਲੰਗਰ ਦੇ ਵਿੱਚ ਸੇਵਾ ਕਰਦਾ ਹੈ ਤੇ ਇਦਾਂ ਸੇਵਾ ਕਰਕੇ ਚਲਿਆ ਜਾਂਦਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇੱਕ ਦਿਨ Sikh ਨੂੰ ਕਿਹਾ ਵੀ ਇਸ ਬੱਚੇ ਨੂੰ ਸੱਦ ਕੇ ਲਿਆਓ। ਜਦੋਂ ਬੱਚੇ ਨੂੰ ਸੱਦ ਕੇ ਲਿਆਂਦਾ ਗਿਆ ਤੇ ਮਹਾਰਾਜ ਪੁੱਛਦੇ ਐ ਵੀ ਤੇਰਾ ਨਾਂ ਕੀ ਹੈ? ਕਹਿੰਦਾ ਜੀ ਮੇਰਾ ਨਾਂ ਹੈ ਭਾਈ ਤਾਰੋ। ਮਹਾਰਾਜ ਕਹਿਣ ਲੱਗੇ ਵੀ ਤੂੰ ਕੀ ਕਰਨ ਵਾਸਤੇ ਆਉਣਾ ਹੈ? ਕਹਿੰਦਾ ਜੀ ਸੇਵਾ ਕਰਨ ਵਾਸਤੇ ਆਉਣਾ ਹਾਂ। ਇਹ ਵੀ ਗੱਲ ਚੇਤੇ ਰੱਖਣ ਯੋਗ ਹੈ ਵੀ ਤਾਰੂ ਜਿਹੜੇ ਹੈ ਜਾਂ ਤਾਰਾ ਨਾਮ ਜਿਹੜਾ ਹੈ ਉਹ ਇਤਿਹਾਸ ਦੇ ਵਿੱਚ ਤਿੰਨ ਵਾਰ ਆਇਆ ਹੈ, ਤਿੰਨ ਸਿੱਖਾਂ ਵਾਸਤੇ ਵਰਤਿਆ ਗਿਆ ਹੈ। ਇੱਕ ਇਹ ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ, ਇਹ ਭਾਈ ਤਾਰੂ ਹੈ। ਇੱਕ ਹੈ ਭਾਈ ਤਾਰੂ ਸਿੰਘ, ਇੱਕ ਹੈ ਭਾਈ ਤਾਰਾ ਸਿੰਘ ਵਾਂ। ਇਦਾਂ ਕਰਕੇ ਇਤਿਹਾਸ ਦੇ ਵਿੱਚ ਇਹ ਤਿੰਨ ਵਾਰ ਤਾਰਾ ਸਿੰਘ ਜਾਂ ਤਾਰੂ ਜਾਂ ਭਾਈ ਤਾਰੂ ਸਿੰਘ ਇਹਨਾਂ ਦਾ ਜ਼ਿਕਰ ਆਉਂਦਾ ਹੈ। ਤਾਂ ਇਹ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵੇਲੇ ਦਾ Sikh ਭਾਈ ਤਾਰੂ ਪੋਪਟ ਵੀ ਇਹਨੂੰ ਕਿਹਾ ਜਾਂਦਾ। ਤਾਂ ਇਸ ਨੇ ਬੇਨਤੀ ਕਰਕੇ ਕਿਹਾ, ਕਹਿਣ ਲੱਗਿਆ ਮਹਾਰਾਜ ਕਿ ਮੈਂ ਇੱਥੇ ਸੇਵਾ ਕਰਨ ਵਾਸਤੇ ਆਉਣਾ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ ਵੀ ਤੂੰ ਸੇਵਾ ਕਰਨ ਵਾਸਤੇ ਆਉਣਾ ਹੈ, ਇੰਨੀ ਨਿੱਕੀ ਜਿਹੀ ਉਮਰ ਹੈ, ਅਜੇ ਤੇਰੀ ਖੇਡਣ ਦੀ ਉਮਰ ਹੈ, ਤੈਨੂੰ ਕਿਹਨੇ ਕਿਹਾ ਵੀ ਸੇਵਾ ਕਰਨੀ ਚਾਹੀਦੀ ਹੈ? ਤਾਂ ਇਸ ਬੱਚੇ ਨੇ ਕਿਹਾ ਕਿ ਸੁਣਿਆ ਹੈ ਜਿਹੜਾ ਸੇਵਾ ਕਰਦਾ ਏ ਉਹਦਾ ਜੰਮਣ ਮਰਨਾ ਕਟਿਆ ਜਾਂਦਾ, ਉਹਨੂੰ ਮੌਤ ਦਾ ਡਰ ਨਹੀਂ ਰਹਿੰਦਾ। ਇਸ ਕਰਕੇ ਮੈਨੂੰ ਮਰਨ ਤੋਂ ਬੜਾ ਡਰ ਲੱਗਦਾ ਹੈ, ਮੈਂ ਤਾਂ ਹੀ ਸੇਵਾ ਕਰਨ ਵਾਸਤੇ ਆਉਣਾ ਹਾਂ। ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ ਤੈਨੂੰ ਮੌਤ ਦਾ ਡਰ ਕਿਵੇਂ? ਤਾਂ ਉਸ ਵੇਲੇ ਦੇ ਨਾਲ ਇਸ ਭਾਈ ਤਾਰੂ ਪੋਪਟ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਿਹਾ, ਕਹਿਣ ਲੱਗਿਆ ਮਹਾਰਾਜ ਇੱਕ ਦਿਨ ਮਾਂ ਨੇ ਮੈਨੂੰ ਕਿਹਾ ਵੀ ਇਹ ਲੱਕੜਾਂ ਲੈ ਕੇ ਅੱਗ ਬਾਲ ਦਿਓ। ਜਦੋਂ ਮੈਂ ਚੁੱਲ੍ਹੇ ਦੇ ਵਿੱਚ ਲੱਕੜਾਂ ਰੱਖ ਕੇ ਅੱਗ ਲਾਈ ਤੇ ਉਹ ਅੱਗ ਲੱਗਦੀ ਨਹੀਂ। ਫਿਰ ਮਾਂ ਨੇ ਮੈਨੂੰ ਸਮਝਾਇਆ ਵੀ ਜਦੋਂ ਅੱਗ ਲਾਉਣੀ ਹੋਵੇ ਨਾ, ਪਹਿਲਾਂ ਨਿੱਕੀਆਂ ਲੱਕੜਾਂ, ਫਿਰ ਉਹ ਤੋਂ ਵੱਡੀਆਂ ਲੱਕੜਾਂ, ਫਿਰ ਉਦੋਂ ਮੋਟੀਆਂ ਲੱਕੜਾਂ ਤੇ ਸਭ ਤੋਂ ਅਖੀਰ ਤੇ ਮੋਟੀਆਂ ਲੱਕੜਾਂ ਰੱਖੀਆਂ ਜਾਂਦੀਆਂ। ਪਹਿਲਾਂ ਅੱਗ ਲੱਗਦੀ ਹੈ ਬਰੀਕ ਲੱਕੜਾਂ ਨੂੰ, ਪਹਿਲਾਂ ਅੱਗ ਲੱਗਦੀ ਪੱਤਿਆਂ ਨੂੰ, ਤੇ ਫਿਰ ਉਹਨਾਂ ਪੱਤਿਆਂ ਤੋਂ ਨਿੱਕੀਆਂ ਨਿੱਕੀਆਂ ਢੀਂਗਰੀਆਂ ਨੂੰ, ਫਿਰ ਵੱਡੀਆਂ ਲੱਕੜਾਂ ਨੂੰ ਅੱਗ ਫੜਦੀ ਹੈ।
ਤੇ ਇਸ ਕਰਕੇ ਵੱਡੀ ਲੱਕੜ ਨੂੰ ਸਿੱਧੀ ਅੱਗ ਨਹੀਂ ਲੱਗਦੀ। ਮਹਾਰਾਜ, ਮੈਨੂੰ ਉਸ ਦਿਨ ਤੋਂ ਗੱਲ ਸਮਝ ਆ ਗਈ ਵੀ ਵੱਡੀ ਲੱਕੜ ਨੂੰ ਪਤਾ ਨਹੀਂ ਅੱਗ ਲੱਗਣੀ ਕਿ ਨਹੀਂ ਲੱਗਣੀ, ਪਰ ਨਿੱਕੀਆਂ ਲੱਕੜਾਂ ਨੂੰ ਅੱਗ ਛੇਤੀ ਲੱਗਦੀ ਹੈ। ਇਸ ਕਰਕੇ ਕਿਧਰੇ ਮੈਨੂੰ ਇਸ ਬਚਪਨ ਦੇ ਵਿੱਚ ਹੀ ਅੱਗ ਨਾ ਲੱਗ ਜਾਏ, ਭਾਵ ਜੰਮ ਆਣ ਕੇ ਫੜ ਨਾ ਲਵੇ, ਮੈਨੂੰ ਮੌਤ ਤੋਂ ਡਰ ਲੱਗਦਾ ਹੈ ਤੇ ਇਸੇ ਕਰਕੇ ਮੈਂ ਆਪ ਜੀ ਦੀ ਸੰਗਤ ਵਿੱਚ ਆਉਣਾ ਹਾਂ ਤਾਂ ਕਿ ਮੇਰੇ ਮੌਤ ਦਾ ਡਰ ਜਿਹੜਾ ਨਾ ਉਹ ਕੱਟਿਆ ਜਾਵੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਛਾਤੀ ਦੇ ਨਾਲ ਲਾਇਆ, ਮਹਾਰਾਜ ਨੇ ਨਵਾਜਿਆ। ਸਤਿਗੁਰੂ ਕਹਿਣ ਲੱਗੇ, ਇੰਨੀ ਛੋਟੀ ਉਮਰ ਦੇ ਵਿੱਚ ਤੈਨੂੰ ਗਿਆਨ ਦੀ ਸਮਝ ਆ ਗਈ ਤੇ ਸੱਚ ਜਾਣੀਏ ਇੱਥੇ ਕਿੰਨੀਆਂ ਵੱਡੀਆਂ ਉਮਰਾਂ ਵਾਲੇ ਲੰਘ ਗਏ, ਉਹਨਾਂ ਨੂੰ ਅਜੇ ਤੱਕ ਇਹ ਸਮਝ ਨਹੀਂ ਆਈ ਵੀ ਗਿਆਨ ਦੀ ਗੱਲ ਕਿ ਇਹ ਜਿਹੜਾ ਜੰਮਣ ਮਰਨਾ, ਇਹ ਜਿਹੜਾ ਜੀਵਨ ਹੈ, ਇਹਨੂੰ ਸਫਲ ਬਣਾਉਣਾ, ਇਹ ਵੱਡਿਆਂ ਵੱਡਿਆਂ ਨੂੰ ਸਮਝ ਨਹੀਂ ਆਉਂਦੀ, ਇਹ ਬੱਚੇ ਨੂੰ ਕਿਵੇਂ ਸਮਝ ਆ ਗਈ? ਇਸੇ ਕਰਕੇ ਹੀ ਇਸ ਬੱਚੇ ਦਾ ਜ਼ਿਕਰ ਭਾਈ ਗੁਰਦਾਸ ਸਾਹਿਬ ਨੇ ਆਪਣੀਆਂ ਵਾਰਾਂ ਦੇ ਵਿੱਚ ਕੀਤਾ ਤੇ ਆਪਣੀਆਂ ਵਾਰਾਂ ਦੇ ਵਿੱਚ ਜ਼ਿਕਰ ਕਰਦਿਆਂ ਭਾਈ ਗੁਰਦਾਸ ਕਹਿੰਦੇ ਨੇ, ਤਾਰੂ ਪੋਪਟ ਤਾਰਿਆ ਗੁਰਮੁਖ ਬਾਲ ਸੁਭਾਏ ਉਦਾਸੀ। ਕਿ ਭਾਈ ਤਾਰੂ ਪੋਪਟ ਨੂੰ ਜਿਹੜਾ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤਾਰ ਦਿੱਤਾ। ਕਿਉਂ ਤਾਰਿਆ? ਕਿਉਂਕਿ ਉਹ ਗੁਰਮੁਖ ਬਾਲ ਸੁਭਾਏ ਉਦਾਸੀ, ਵੀ ਉਹ ਗੁਰਮੁਖ ਸੀ ਤੇ ਬਚਪਨ ਦੇ ਵਿੱਚ ਹੀ ਉਹਦੇ ਮਨ ਵਿੱਚ ਉਦਾਸੀ ਆ ਗਈ ਸੀ। ਇਸ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਤਾਰੂ ਪੋਪਟ ਨੂੰ ਤਾਰਿਆ ਸੀ। ਇਹ ਵੀ ਮੰਨਿਆ ਜਾਂਦਾ ਹੈ ਕਿ ਜਿਸ ਵੇਲੇ ਦੇ ਨਾਲ ਹਕੂਮਤ ਦੇ ਸਿਪਾਹੀਆਂ ਨੇ ਅੱਗ ਲਾ ਦਿੱਤੀ ਤੇ ਉਦੋਂ ਭਾਈ ਤਾਰੂ ਪੋਪਟ ਜਿਹੜਾ ਸੀ ਬਾਲਟੀਆਂ ਲੈ ਲੈ ਕੇ ਅੱਗ ਬੁਝਾ ਰਿਹਾ ਸੀ ਤੇ ਸਿਪਾਹੀਆਂ ਨੇ ਕਿਹਾ ਵੀ ਤੇਰੇ ਇਕੱਲੇ ਦੇ ਅੱਗ ਬੁਝਾਇਆਂ ਬੁਝੇਗੀ? ਕਹਿਣ ਲੱਗਿਆ ਵੀ ਹਾਂ, ਬੁਝੇਗੀ ਤੇ ਨਹੀਂ, ਪਰ ਮੈਂ ਅੱਗ ਬੁਝਾਉਣ ਵਾਲਿਆਂ 'ਚ ਖੜਾ ਹੋਵਾਂਗਾ। ਰੱਬ ਦੇ ਘਰ ਵਿੱਚ ਤੁਸੀਂ ਅੱਗ ਲਾਉਣ ਵਾਲੇ ਹੋਵੋਗੇ ਤੇ ਮੈਂ ਅੱਗ ਬੁਝਾਉਣ ਵਾਲਾ ਹੋਵਾਂਗਾ, ਇਸ ਕਰਕੇ ਮੈਂ ਅੱਗ ਬੁਝਾ ਰਿਹਾ ਹਾਂ। ਤੇ ਕਿਹਾ ਜਾਂਦਾ ਹੈ ਵੀ ਉਸ ਵੇਲੇ ਹਕੂਮਤ ਦੇ ਸਿਪਾਹੀਆਂ ਨੇ ਭਾਈ ਤਾਰੂ ਪੋਪਟ ਜੀ ਨੂੰ ਜਿਹੜਾ ਸੀ ਉਹ ਬਲਦੀ ਹੋਈ ਅੱਗ ਦੇ ਵਿੱਚ ਸੁੱਟ ਕੇ ਤੇ ਸ਼ਹੀਦ ਕਰ ਦਿੱਤਾ ਸੀ। ਇਸ ਤਰ੍ਹਾਂ ਦੇ ਨਾਲ ਭਾਈ ਤਾਰੂ ਪੋਪਟ ਜਿਹੜੇ ਬਚਪਨ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ ਆਏ ਤੇ ਫਿਰ ਆਪਣੇ ਮਨੁੱਖਾ ਜੀਵਨ ਨੂੰ ਗੁਰੂ ਦੇ ਲੇਖੇ ਲਾ ਗਏ। ਐਸੇ ਮਹਾਂਪੁਰਸ਼ਾਂ ਦੇ ਜੀਵਨ ਤੋਂ ਸਿੱਖਣ ਦੀ ਲੋੜ ਹੈ। ਇਹ ਇੱਕ ਅਣਗੌਲੀ ਇਤਿਹਾਸ ਦੀ ਸਾਖੀ ਸੀ ਜੋ ਭਾਈ ਤਾਰੂ ਪੋਪਟ ਜੀ ਨਾਲ ਸੰਬੰਧਿਤ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਿੱਖ ਹੋਏ ਨੇ, ਉਹਨਾਂ ਦੇ ਨਾਲ ਸੰਬੰਧ ਰੱਖਦੀ ਸੀ। ਇਹ ਇਤਿਹਾਸ ਦੀ ਘਟਨਾ ਕਿਵੇਂ ਦੀ ਲੱਗੀ, ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਸਾਖੀ ਤੋਂ ਕੀ ਸਿੱਖਣ ਵਾਸਤੇ ਮਿਲਿਆ, ਇਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਅਤੇ ਸ਼ੇਅਰ ਕਰਿਓ। Waheguru ji ਕਾ Khalsa, Waheguru ji ਕੀ ਫਤਿਹ।